ਅੱਜ ਦੋ ਵੱਡੀਆਂ ਖਬਰਾਂ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਹੈ। ਯਾਨੀ Bikram Singh Majithia ਨੂੰ ਬਹੁਤ ਵੱਡੀ ਰਾਹਤ ਹਾਈ ਕੋਰਟ ਵੱਲੋਂ ਮਿਲੀ ਹੈ। ਪੰਜਾਬ ਦੀ ਸਰਕਾਰ ਨੂੰ ਨੋਟਿਸ ਕੱਢ ਦਿੱਤੇ ਗਏ ਨੇ, ਪਰ Bikram Singh Majithia ਨੂੰ ਰਾਹਤ ਕਿਹੜੀ ਮਿਲੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਰਾਜਵੀਰ ਜਵੰਦਾ, ਜਿਨ੍ਹਾਂ ਦੀ ਹਾਲਤ ਕਹਿੰਦੇ ਜੀ ਰਿਕਵਰੀ ਕਰ ਰਹੀ ਹੈ, ਪਰ ਹੁਣ ਇੱਕ ਨਵਾਂ ਮੋੜ ਆ ਗਿਆ, ਯਾਨੀ ਰਾਜਵੀਰ ਜਵੰਦਾ ਦੀ ਹਾਲਤ ਫੇਰ ਤੋਂ ਨਾਜ਼ੁਕ ਬਣ ਚੁੱਕੀ ਹੈ। ਪੰਜਾਬ ਦੇ ਅੰਦਰ ਵੱਖ-ਵੱਖ ਇਲਾਕਿਆਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਰਾਜਵੀਰ ਜਵੰਦਾ ਦੇ ਲਈ ਬਹੁਤ ਸਾਰੀਆਂ ਅਰਦਾਸਾਂ ਕਰਵਾਈਆਂ ਜਾ ਰਹੀਆਂ ਨੇ। ਪਰ ਰਾਜਵੀਰ ਜਵੰਦਾ ਇੱਕ ਵਾਰ ਤਾਂ ਬੋਲੇ ਵੀ ਸੀ, ਕਹਿੰਦੇ ਜੀ ਉਹ ਰਿਕਵਰੀ ਕਰ ਚੁੱਕੇ ਨੇ, ਪਰ ਰਾਜਵੀਰ ਜਵੰਦਾ ਦੀ ਹਾਲਤ ਫੇਰ ਤੋਂ ਗੰਭੀਰ ਸਥਿਤੀ ਦੇ ਵਿੱਚ ਚਲੇ ਜਾ ਰਹੇ ਨੇ ਔਰ ਮੈਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰੂੰਗਾ। ਔਰ ਦੂਜੇ ਪਾਸੇ Bikram Singh Majithia ਨੂੰ ਹਾਈ ਕੋਰਟ ਬੰਨਿਓ ਬਹੁਤ ਵੱਡੀ ਰਾਹਤ। ਕਹਿੰਦੇ ਜੀ Bikram Singh Majithia ਰਿਹਾ ਹੋਣਗੇ, ਪਰ ਪੰਜਾਬ ਦੀ ਸਰਕਾਰ ਨੇ ਤਾਂ ਲੋਕਾਂ ਨੂੰ ਕਿਹਾ ਸੀ, ਕਹਿੰਦੇ ਜੀ Bikram Singh Majithia ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ Bikram Singh Majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਅਸੀਂ ਬਾਹਰ ਨਿਕਲਣ ਨਹੀਂ ਦਿੰਦੇ। ਪਰ ਦਰਅਸਲ ਦੇ ਵਿੱਚ ਬਾਜੀ ਪਲਟ ਚੁੱਕੀ ਹੈ। ਸੀਐਮ ਭਗਵੰਤ ਸਿੰਘ ਮਾਨ ਨੂੰ, ਯਾਨੀ ਪੰਜਾਬ ਦੀ ਸਰਕਾਰ ਨੂੰ ਬਹੁਤ ਵੱਡੀ ਫਟਕਾਰ ਹਾਈ ਕੋਰਟ ਵੱਲੋਂ ਲੱਗੀ ਹੈ ਔਰ ਪੂਰੀ ਖਬਰ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਸਾਂਝੀ ਕਰੂੰਗਾ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕਾਂ ਦੇ ਨਾਲ ਵੱਡੇ ਪੱਧਰ ਦੇ ਉੱਤੇ ਵਾਅਦਾ ਕੀਤਾ ਸੀ, ਕਹਿੰਦੇ Bikram Singh Majithia ਨੂੰ ਜੇਲ੍ਹ ਦੇ ਵਿੱਚੋਂ ਅਸੀਂ ਬਾਹਰ ਨਹੀਂ ਨਿਕਲਣ ਦਿੰਦੇ ਸਾਡੇ ਰਾਜ ਦੇ ਅੰਦਰ। ਪਰ Bikram Singh Majithia ਜੇਲ੍ਹ ਦੇ ਵਿੱਚੋਂ ਰਿਹਾ ਹੋਣ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਹਾਈ ਕੋਰਟ ਨੇ ਜ਼ਮਾਨਤ ਦੇਣ ਦਾ ਇੱਕ ਬਹੁਤ ਵੱਡਾ ਪ੍ਰਾਵਧਾਨ, ਇੱਕ ਬਹੁਤ ਵੱਡਾ ਰਸਤਾ ਖੋਲ੍ਹ ਦਿੱਤਾ ਹੈ। ਤਾਂ ਹੁਣ Bikram Singh Majithia ਦੇ ਵਕੀਲ ਔਰ ਦੂਜੇ ਪਾਸੇ ਬਾਦਲ ਪਰਿਵਾਰ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਦੇ ਵਿੱਚ ਹੈ ਕਿ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਆ ਜਾਵੇ, ਫਿਰ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਬਦਲਾ ਲੈਣਾ ਤਾਂ ਤੈਅ ਹੈ। ਪਰ ਕਹਿੰਦੇ ਜੀ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਵੇ ਚਾਹੇ ਹੋਵੇ ਵਿਜੀਲੈਂਸ ਬਿਊਰੋ, ਕਹਿੰਦੇ Bikram Singh Majithia ਦੇ ਖਿਲਾਫ ਕੋਈ ਵੀ ਸਬੂਤ ਹਲੇ ਤੱਕ ਨਹੀਂ ਨਿਕਲੇ, ਪਰ ਹਾਈ ਕੋਰਟ ਨੇ 7 ਦਿਨ ਦਾ ਟਾਈਮ ਦਿੱਤਾ ਹੈ ਤੇ ਮੈਂ ਤੁਹਾਡੇ ਨਾਲ ਇਹਦੀ ਖਬਰ ਇੱਕ ਵੀਡੀਓ ਦੇ ਜ਼ਰੀਏ ਸਾਂਝੀ ਕਰੂੰਗਾ। ਉਸ ਤੋਂ ਬਾਅਦ ਰਾਜਵੀਰ ਜਵੰਦਾ, ਜਿਨ੍ਹਾਂ ਦੀ ਬੇਹੱਦ ਜ਼ਿਆਦਾ ਇਕੱਲਾ ਪੰਜਾਬ ਹੀ ਨਹੀਂ ਬਲਕਿ ਮੁਲਕਾਂ ਦੇ ਵਿੱਚ ਬਹੁਤ ਵੱਡੀ ਫੈਨ ਫੋਲੋਇੰਗ ਔਰ ਉਹਨਾਂ ਦੇ ਉੱਤੇ ਅਰਦਾਸਾਂ ਕਰਵਾਈਆਂ ਜਾ ਰਹੀਆਂ ਨੇ, ਉਹ ਵੀ ਸਾਂਝੀ ਕਰਾਂਗੇ। ਪਹਿਲਾਂ Bikram Singh Majithia ਦੀ ਅਪਡੇਟ ਬੜੀ ਹੀ ਅਹਿਮ ਹੈ, ਸੁਣੋ।
ਵੱਡੀ ਖਬਰ ਦਾ ਰੁਖ ਕਰਾਂਗੇ ਜੋ ਕਿ Bikram Singh Majithia ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਬਿਕਰਮ ਮਜੀਠੀਆ ਨੂੰ ਵੱਡੀ ਰਾਹਤ ਦਿੱਤੀ ਗਈ ਹੈ ਅਤੇ ਪੰਜਾਬ ਸਰਕਾਰ ਨੂੰ ਹੁਣ ਗ੍ਰਿਫਤਾਰੀ ਤੋਂ ਪਹਿਲਾਂ 7 ਦਿਨ ਪਹਿਲਾਂ ਜਿਹੜਾ ਦੱਸਣਾ ਹੋਵੇਗਾ।
ਨੋਟਿਸ ਜਿਹੜਾ ਜਾਰੀ ਹੋਇਆ ਪੰਜਾਬ ਸਰਕਾਰ ਨੂੰ। ਤੁਹਾਨੂੰ ਪੂਰਾ ਮਾਮਲਾ ਵੀ ਦੱਸਾਂਗੇ। ਹਾਲਾਂਕਿ Bikram Singh Majithia ਆਲਰੇਡੀ ਜਿਹੜੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਨੇ, 25 ਜੂਨ ਨੂੰ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਜਿਸ ਤੋਂ ਬਾਅਦ ਲਗਾਤਾਰ ਜਿਹੜੇ ਉਹ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਪਰ ਦੂਜੇ ਪਾਸੇ ਅੱਜ ਸੁਣਵਾਈ ਹੋਈ ਸੀ Bikram Singh Majithia ਦੇ ਮਾਮਲੇ ਨੂੰ ਲੈ ਕੇ, ਜੋ ਉਹਨਾਂ ਦੇ ਵੱਲੋਂ ਪਟੀਸ਼ਨ ਉੱਤੇ ਲਾਈ ਗਈ ਸੀ, ਤਾਂ ਜਿਸ ਦੇ ਵਿੱਚ ਵੱਡੀ ਰਾਹਤ ਦਿੱਤੀ ਗਈ ਹੈ ਤੁਹਾਨੂੰ।
ਤਾਂ ਸੁਣ ਲਿਆ ਪੰਜਾਬ ਵਾਲੇ, Bikram Singh Majithia ਨੂੰ ਹਾਈ ਕੋਰਟ ਜ਼ਮਾਨਤ ਦੇਣ ਜਾ ਰਿਹਾ। ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਕਹੀ ਸੀ, ਕਹਿੰਦੇ Bikram Singh Majithia ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ, ਕੋਈ ਨਹੀਂ ਕਢਾ ਸਕਦਾ। ਪਰ ਅੱਜ ਪੰਜਾਬ ਦੇ ਲੋਕ ਕਹਿੰਦੇ ਜੇਕਰ Bikram Singh Majithia ਜੇਲ੍ਹੋਂ ਬਾਹਰ ਆ ਗਿਆ ਤਾਂ ਪੰਜਾਬ ਦੇ ਵਿੱਚ 2027 ਦਾ ਸਮਾਂ ਭਗਵੰਤ ਮਾਨ ਲਈ ਖਤਮ ਹੋ ਜਾਣਾ, ਯਾਨੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਉਂਦੀ, ਕਿਉਂਕਿ ਬਹੁਤ ਸਾਰੇ ਲੋਕ Bikram Singh Majithia ਦੇ ਕੇਸ ਤੋਂ ਅਟਰੈਕਟ ਹੋਏ ਨੇ ਭਗਵੰਤ ਮਾਨ ਵੱਲ, ਕਿਉਂਕਿ ਬਾਦਲਾਂ ਤੇ ਔਰ ਮਜੀਠੀਆ ਤੇ ਐਕਸ਼ਨ ਕਰਨ ਵਾਲਾ ਅੱਜ ਤੋਂ ਪਹਿਲਾਂ ਕੋਈ ਮੁੱਖ ਮੰਤਰੀ ਨਹੀਂ ਸੀ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਯਾਨੀ ਹਾਹਾਕਾਰ ਮੱਚੀ। ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਨੇ ਐਕਸ਼ਨ ਕੀਤਾ ਤਾਂ ਅੱਜ ਉਹਨਾਂ ਦੇ ਹੱਕ ਦੇ ਵਿੱਚ ਵਿਰੋਧੀ ਵੀ ਆ ਗਏ ਸੀ। ਪਰ ਹੁਣ ਜੇਕਰ Bikram Singh Majithia ਨੂੰ ਜ਼ਮਾਨਤ ਮਿਲਦੀ ਹੈ, ਆਉਣ ਵਾਲੇ 14 ਅਕਤੂਬਰ ਨੂੰ ਜ਼ਮਾਨਤ ਦੀ ਅਰਜ਼ੀ ਹੈ, ਜੇਕਰ ਜ਼ਮਾਨਤ ਹੋ ਜਾਂਦੀ ਹੈ ਤਾਂ ਫੇਰ ਪੰਜਾਬ ਦੀ ਸਰਕਾਰ 2027 ਦੇ ਵਿੱਚ ਬਦਲ ਸਕਦੀ ਹੈ, ਇਹਦੇ ਵਿੱਚ ਕੋਈ ਦੋ ਰਾਇਮਾ ਨਹੀਂ ਹੈ। ਔਰ ਦੂਜੇ ਪਾਸੇ ਆ ਜਾਓ ਵੀ ਰਾਜਵੀਰ ਜਵੰਦਾ, ਜਿਨ੍ਹਾਂ ਦੀ ਹਾਲਤ ਬੜੀ ਨਾਜ਼ੁਕ ਫੇਰ ਤੋਂ ਹੋ ਗਈ ਹੈ। ਕਹਿੰਦੇ ਜੀ ਪਹਿਲਾਂ ਰਿਕਵਰੀ ਕਰ ਚੁੱਕੇ ਸੀ, ਯਾਨੀ ਬੋਲ ਪਏ ਸੀ, ਅੱਖਾਂ ਖੋਲ੍ਹ ਲਈਆਂ ਸੀ, ਉਹਨਾਂ ਨੂੰ ਵੈਂਟੀਲੇਟਰ ਤੋਂ ਬਗੈਰ ਖੁਦ ਆਪਣੇ ਸਾਹ ਆਉਣ ਲੱਗ ਗਏ ਸੀ, ਫੇਰ ਤੋਂ ਵੈਂਟੀਲੇਟਰ ਤੇ ਚਲੇ ਗਏ ਨੇ। ਵੈਸੇ ਪੰਜਾਬ ਭਰ ਦੇ ਅੰਦਰ ਅਰਦਾਸਾਂ ਚੱਲ ਰਹੀਆਂ ਨੇ, ਕਾਮਨਾਵਾਂ ਕਰ ਰਹੇ ਨੇ ਲੋਕ ਕਿ ਭਾਈ ਰਾਜਵੀਰ ਜਵੰਦਾ ਜਲਦ ਠੀਕ ਹੋ ਜਾਣ। ਪਰ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਯਾਨੀ ਪੈਸੇ ਦੀ ਗੱਲ, ਹੈਲੀਕਾਪਟਰਾਂ ਦੀ ਗੱਲ, ਕਿ ਰਾਜਵੀਰ ਜਵੰਦਾ ਨੂੰ ਚਾਹੇ ਬੰਬੇ ਪਹੁੰਚਾਉਣ ਦੀ ਗੱਲ ਹੋਵੇ, ਚਾਹੇ ਦਿੱਲੀ ਪਹੁੰਚਾਉਣ ਦੀ ਗੱਲ ਹੋਵੇ, ਚਾਹੇ ਪੀਜੀਆਈ ਦੇ ਵਿੱਚ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਪਰ ਕਹਿੰਦੇ ਜੀ ਅਸੀਂ ਖਰਚਾ ਕਰਨ ਨੂੰ ਤਿਆਰ ਹਾਂ। ਰਾਜਵੀਰ ਜਵੰਦਾ ਇੱਕ ਉਹ ਇਨਸਾਨ ਜਿਹਨੂੰ ਹਰ ਇੱਕ ਵਿਅਕਤੀ, ਹਰ ਇੱਕ ਲੀਡਰ, ਹਰ ਇੱਕ ਆਮ ਲੋਕ ਬਹੁਤ ਵੱਡੇ ਪੱਧਰ ਦੇ ਉੱਤੇ ਕਾਮਨਾਵਾਂ ਕਰ ਰਹੇ ਨੇ ਕਿ ਰਾਜਵੀਰ ਜਵੰਦਾ ਜਿੰਦਾ ਰਹਿਣ। ਪਰ ਜੀ ਜਿਹੜਾ ਹੁਣ ਹੱਡੀ ਟੁੱਟਣੀ ਰੀੜ੍ਹ ਦੀ, ਤਿੰਨ ਜਗ੍ਹਾ ਤੋਂ ਟੁੱਟਣੀ, ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸੰਕੇਤ ਹੈ, ਕਿਉਂਕਿ ਡਾਕਟਰਾਂ ਨੇ ਸਿਰ ਮਾਰ ਦਿੱਤਾ ਸੀ ਕਿ ਰਾਜਵੀਰ ਜਵੰਦਾ ਦਾ ਧੌਣ ਦੇ ਕੋਲੋਂ ਮਣਕਾ ਟੁੱਟਣਾ, ਤਿੰਨ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਦਾ ਟੁੱਟ ਜਾਣਾ, ਉਸ ਤੋਂ ਬਾਅਦ ਦਿਮਾਗ ਸੁੰਨ ਹੋ ਜਾਣਾ, ਯਾਨੀ ਆਕਸੀਜਨ ਨਾ ਪਹੁੰਚਣਾ। ਤਾਂ ਰਾਜਵੀਰ ਜਵੰਦਾ ਨੂੰ ਲੈ ਕੇ ਇੱਕ ਵਾਰ ਤਾਂ ਖੁਸ਼ਖਬਰੀ ਫੈਲ ਜਾਂਦੀ ਹੈ। ਅਸੀਂ ਵੀ ਆਪਣੇ ਚੈਨਲ ਤੇ ਉਹ ਖਬਰ ਪਾਈ ਹੈ। ਹਾਲੇ ਵੀ ਅਰਦਾਸ ਕਰਦੇ ਹਾਂ, ਕਾਮਨਾ ਕਰਦੇ ਹਾਂ ਕਿ ਰਾਜਵੀਰ ਜਵੰਦਾ ਫੇਰ ਤੋਂ ਬਿਸਤਰ ਤੋਂ ਖੜੇ ਹੋ ਜਾਣ, ਕਿਉਂਕਿ ਪੰਜਾਬ ਦੀ ਸਾਡੀ ਜਿਹੜੀ ਏਕਤਾ ਹੈ, ਸਾਰਿਆਂ ਦੀ ਇੱਕੋ ਹੀ ਆਵਾਜ਼ ਹੈ ਕਿ ਰਾਜਵੀਰ ਜਵੰਦਾ ਜਲਦ ਠੀਕ ਹੋ ਜਾਣ। ਤਾਂ ਠੀਕ ਹੈ ਪੰਜਾਬ ਵਾਲਿਓ, ਹਰ ਇੱਕ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੂਗੀ ਆਪਣੇ ਚੈਨਲ ਤੇ। ਜਿੰਨੇ ਵੀ ਭੈਣ ਭਰਾ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।